ਦੀ ਲਾਲੀਤੋ ਸਿਡਿੰਗ ਜਿਹੜੀ ਹੈ ਉਹ ਕੈਦ ਕਰਵਾਈ ਜਾਏ ਉਸ ਤੋਂ ਨਾਵਾ ਉਹਨਾਂ ਤੋਂ ਫਾਈਨੈਂਸ਼ੀਅਲ ਇਮਪਲੀਕੇਸ਼ਨ ਵੀ ਦੇਦਨੇ ਪੈਂਦੇ ਤੇ ਇਸ ਲਈ ਪੰਜਾਬ ਆਲ ਪੰਜਾਬ ਦੇ ਵਿੱਚ ਲਗਭਗ 400 ਕਰੋੜ ਤੋਂ ਉੱਪਰ ਜਿਹੜੀ ਪ੍ਰੋਪਰਟੀ ਹੈ ਕਿ ਉਹ ਇਸ ਤਰੀਕੇ ਤੇ ਤਸਕਰਾਂ ਦੀ ਉਹ ਸੀਜ਼ ਕਰਾਈ ਗਈ ਹੈ ਫ੍ਰੀਜ਼ ਹੋਈ ਹੈ ਤੇ ਆਪਣੇ ਬਟਿੰਡਾ ਜ਼ਿਲੇ ਦੇ ਵਿੱਚ ਪਿਛਲੇ 20-25 ਦਿਨਾਂ ਦੇ ਅੰਦਰ ਜੋ ਸਾਡੀ ਉਪਲਬਧੀ ਇਸ ਦੇ ਮਤਲਬ ਹੈਗੀ ਉਹਦੇ ਬਾਰੇ ਗੱਲ ਕਰਨੇ ਚਾਹੁੰਦੇ ਹਾਂ ਡਰਗ ਮਨੀ ਦੀ ਗੱਲ ਕਰੀਏ ਤਾਂ ਲਗਭਗ 2 ਕਰੋੜ ਤੋਂ ਉੱਪਰ ਇੱਕ ਕੇਸ ਦੇ ਵਿੱਚ 1 ਕਰੋ 78 ਲੱਖ ਰੁਪਏ 8 ਲੱਖ 10 8 ਲੱਖ 40 ਹਜ਼ਾਰ ਰੁਪਏ 4 ਲੱਖ 10 ਹਜ਼ਾਰ ਰੁਪਏ ਤੇ ਦੋ ਵੱਖ-ਵੱਖ ਕੇਸਾਂ ਦੇ ਵਿੱਚ ਲਗਭਗ 1.5 ਤੋਂ 2 ਲੱਖ ਰੁਪਏ ਤੇ ਪੰਜ ਕੇਸਾਂ ਦੇ ਵਿੱਚ ਅਸੀਂ ਕੰਪਲੈਂਟ ਅਥਾਰਟੀ ਤੋਂ ਡਰੈਗ ਮਨੀ ਜਿਹੜੀ ਹੈਗੀ ਹੈ ਉਹ ਫ੍ਰੀਜ਼ ਕਰਵਾਈ ਹੈ ਇਸ ਤੋਂ ਇਲਾਵਾ ਇੱਕ ਸਵਿਫਟ ਗੱਡੀ 4 ਲੱਖ ਰੁਪਏ ਦੀ ਕੀਮਤ ਵਾਲੀ ਤੇ ਇੱਕ ਵੈਗਨ ਜਿਹਦੀ ਲਗਭਗ ਕੀਮਤ ਲੱਖ ਰੁਪਏ ਹੈਗੀ ਉਹ ਵੀ ਅਸੀਂ ਕੰਪਲੈਂਟ ਅਥਾਰਟੀ ਨੂੰ ਫ੍ਰੀਜ਼ ਕਰਵਾਈ ਹੈ ਤੇ ਇਹਦੀ ਇਹ ਮੁਹਿੰਮ ਸ਼ੁਰੂ ਤੋਂ ਚਲਾਈ ਗਈ ਹੈ ਭਟਿੰਡਾ ਜ਼ਿਲ੍ਹੇ ਦੇ ਵਿੱਚ 68 ਐਫ ਐਨਡੀਪੀਐਸ ਐਕਟ ਦੇ ਤਹਿਤ ਅੱਜ ਤੱਕ ਟੋਟਲ ਕੰਪੀਟੈਂਟ ਅਥਾਰਟੀ ਨੂੰ ਅਸੀਂ 46 ਕੇਸਿਸ ਭੇਜੇ ਜਿਹਦੇ ਵਿੱਚ 34 ਕੇਸ ਅਪਰੂਵ ਹੋ ਚੁੱਕੇ ਨੇ ਤੇ ਟੋਟਲ ਕਨਫਰਮ ਵੈਲਿਊ ਜਿਹਦੀ ਹੈਗੀ ਪ੍ਰਾਪਰਟੀ ਦੀ ਉਹ ਲਗਭਗ 5 ਕਰੋੜ 50 ਲੱਖ ਤੋਂ ਵੱਧ ਹੈਗੀ ਹੈ ਜਿਸ ਦੇ ਵਿੱਚ ਜਿਹੜਾ ਕੈਸ਼ ਅਸੀਂ ਇਮੋਵਲ ਪ੍ਰਾਪਰਟੀ ਅਤੇ ਕੈਸ਼ ਜਿਹੜਾ ਸੀਜ਼ ਕਰਾਇਆ ਹੈ ਉਹਦੀ ਕੀਮਤ ਵੀ ਲਗਭਗ 2 ਕਰੋੜ 50 ਲੱਖ ਤੋਂ ਉੱਪਰ ਹੈਗੀ ਹੈ ਤੇ ਇਹਦਾ ਜਿਹੜਾ ਮੈਸੇਜ ਹੈ ਉਹ ਬੜਾ ਕਲੀਅਰ ਹੈ ਕਿ ਜੋ ਵੀ ਜੈਟੈਕਸ ਮਗਲਰ ਹੈਗਾ ਉਹਨੂੰ ਉਹਦੀ ਪ੍ਰਾਪਰਟੀ ਭਾਵੇਂ ਉਹ ਮੂਵੇਬਲ ਹੋਵੇ ਭਾਵੇਂ ਇਮੂਵੇਬਲ ਹੋਵੇ ਉਹਨੂੰ ਸੀਜ਼ ਕਰਾਵਾਂਗੇ ਫ੍ਰੀਜ਼ ਕਰਾਵਾਂਗੇ ਤਾਂ ਕਿ ਉਹਨੂੰ ਇਸਦਾ ਫਾਈਨੈਂਸ਼ੀਅਲ ਸੇਕਰੀ ਲੱਗੇ ਕਿਹੜੀ ਕਿਹੜੀ ਥਾਣੇ ਦੇ ਮਾਮਲੇ ਸੀ ਜੀ ਇਹ ਵਕਮਲ ਥਾਣੇ ਦੇ ਪ੍ਰੈਸ ਨੋਟ ਦੇ ਵਿੱਚ ਤੁਹਾਨੂੰ ਡੀਟੇਲ ਦਿੱਤਾ ਅੱਗੇ ਵੀ ਇਸ ਤਰ੍ਹਾਂ ਚੰਦਰ ਵਰਗ ਜੀ ਇਹ ਤਾਂ ਸਾਡੇ ਡੀਜੀਪੀ ਸਾਹਿਬ ਦੀ ਸਖਤ ਹਦਾਇਤ ਹੈਗੀ ਹੈ ਹਰ ਜਿਹੜਾ ਕੇਸ ਹੁੰਦਾ ਹੈ ਕਮਰਸ਼ੀਅਲ ਪ੍ਰਾਪਰਟੀ ਸੀਜ਼ਰ ਦਾ ਉਹਦੇ ਵਿੱਚ ਸਾਡੀ ਸਪੈਸ਼ਲ ਡੀਜੀਪੀ ਸਾਹਿਬ ਨੇ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਯੂਨਿਟਸ ਬਣਵਾਈਆਂ ਜਿਹਨੂੰ ਕੇਸੀ ਐਫਆ ਇਹਨਾਂ ਐਫਆਯੂਸ ਦੇ ਕੰਮ ਇਹਨਾਂ ਦੇ ਵਿੱਚ ਟੈਕਨੀਕਲੀ ਟ੍ਰੇਨਡ ਬੰਦੇ ਲਗਾਏ ਗਏ ਨੇ ਤੇ ਇਸ ਤਰੀਕੇ ਦੀ ਕੋਈ ਵੀ ਰਿਕਵਰੀ ਜਿੱਦੇ ਵੀ ਸਾਨੂੰ ਲੱਗਦਾ ਹੈ ਕਿ ਇਹਦੇ ਵਿੱਚ ਅਸੀਂ ਐਕਸਪਲੋਰ ਕਰਕੇ ਪ੍ਰਾਪਰਟੀ ਵਗੈਰਾ ਆਇਡੈਂਟੀਫਾਈ ਕਰਕੇ ਸੀਰੀਜ਼ ਕਰਾ ਸਕਦੇ ਹਾਂ ਉਹ ਅਸੀਂ ਬਦਸਤੂਰ ਕਰਦੇ ਰਹਾਂਗੇ ਸਰ ਪ੍ਰਾਪਰਟੀ ਅਸੈਸਮੈਂਟ ਤੋਂ ਬਾਅਦ ਲੱਗਦਾ ਕਿ ਨਸਤ ਅਸਤੀ ਦੀ ਕਿਸ ਤਰ੍ਹਾਂ ਦੀ ਗਿੰਤ ਹੈ ਠੀਕ ਇਹ ਜਿਹੜਾ ਹੈਗਾ ਡਾਟਾ ਇੱਕ ਵਾਰ ਡਾਟਾ ਲੈ ਕੇ ਅਨਲਾਈਜ਼ ਕਰਨ ਵਾਲੀ ਗੱਲ ਹੈਗੀ ਹੈ ਬਟ ਆਈ ਥਿੰਕ ਇਸ ਤਰੀਕੇ ਦਾ ਜਿਹੜਾ ਵੀ ਕੋਈ ਫਾਈਨੈਂਸ਼ੀਅਲ ਇਮਪਲੀਕੇਸ਼ਨ ਹੁੰਦਾ ਹੈ ਉਹਦਾ ਸੇਕ ਤਾਂ ਹੈ एक्ट के प्रोविजन बहुत वाइड है।, है जी इलगॉटन प्रॉपर्टी एसटैबलिश हो जाती है वो हो है। देखो जी केस बना के भेजते हैं फिर यदि वेटिंग होंगी है तो बाद उसम्पन अथॉरिटी हैगी है अथॉरिटी ने डिसीजन लेना होंगे कि सा केस ठीक है कि नहीं ਸਰ ਬ੍ਰਿੰਗ ਬਿਆਪੈਟ ਨੂੰ ਨਾ ਫ੍ਰੀਜ਼ ਕੀਤੇ ਆ ਉਹਨਾਂ ਨੇ ਕਿਸੇ ਦਾ ਵੀ ਜਬਤ ਵੀ ਕੀਤੀ ਹੈ ਹੁਣ ਤੱਕ ਸਮਝ ਗਿਆ ਬਟ ਇਹ ਵੀ ਸਮਾਂ ਹੁੰਦਾ ਇਹਦਾ ਜੇ ਮੇਰੇ ਦੂਜੇ ਇਹ ਉਹਨਾਂ ਨੇ ਅਪਰੂਵ ਕਰਿਆ ਉਹ ਜਿਹੜਾ ਪ੍ਰੋਸੈਸ ਹੈਗਾ ਉਹ ਸਾਡੇ ਚੱਲ ਰਹੇ ਆ ਤੇ ਇੱਕ ਵਾਰ ਫ੍ਰੀਜ਼ ਹੋਣ ਤੋਂ ਬਾਅਦ ਗਾਂ ਜਿਹੜਾ ਹੈਗਾ ਉਹ ਉਹਨੂੰ ਬੰਦੇ ਨੂੰ ਮੌਕਾ ਦਿੱਤਾ ਜਾਂਦਾ ਹੈ ਅਥਾਰਟੀ ਉਹਨੂੰ ਚੈੱਕ ਕਰਦੀ ਹੈ ਤੇ ਉਸ ਤੋਂ ਬਾਅਦ ਨੈਕ ਡਿਸੀਜਨ ਅਥਾਰਟੀ ਹੀ ਲੈਂਦੀ ਹੈ ਪੀਸੀਆਰ ਮੁਲਾਜ਼ਮਾਂ ਨੂੰ ਮੈਡੀਕਲ ਪਲੈਗ ਮਾਫਸਰ ਨੇ ਕਿਹਾ ਸੀ ਵੀ ਖਾਸ ਕਰ ਲੈਡੀਆਂ ਨੂੰ ਦੇ ਹੈਲਮਟ ਪਾ ਕੇ ਰੱਖੋ ਪਰ ਤੁਹਾਡੇ ਹਦੇਸ ਤੋਂ ਬਾਅਦ ਵੀ ਜਿਹੜੇ ਪੀਸੀਆਰ ਦੇ ਮੁਲਾਜ਼ਮਾਂ ਆਸਟਰੋ ਆਉਟ ਹੈਲਮਟ ਜਿਵੇਂ ਕੋਸ਼ਿਸ਼ ਚੈੱਕ ਕਰਵਾ ਲਾਂਗੇ ਜੀ ਇਹ ਵੀ ਕੈਸੇ ਵੀ ਜੇ ਜੇ ਲੇਡੀਜ਼ ਹਲਡੇ ਬੋਰਡ ਨੇ ਥਾਣੇ ਦੂਰ ਬਦਲੀ ਕੀਤੀ ਗਈ ਹੈ ਇਹ ਵੀ ਚੱਲੂ ਹੈ ਇਹਨੂੰ ਐਗਜ਼ਾਮਿਨ ਕਰਕੇ ਦੇਖ ਲਾਂਗੇ ਜੀ ਸਾਡਾ ਮੋਟਿਵ ਪਨਿਸ਼ਮੈਂਟ ਦੇਣਾ ਨਹੀਂ ਹੈ ਸਾਡਾ ਮੋਟਿਵ ਹੈ ਕਿ ਮੁਲਾਜ਼ਮ ਦੀ ਐਫੀਸ਼ੀਐਂਸੀ ਬਧਾਈਏ ਤਾਂ ਕਿ ਪਬਲਿਕ ਦੀ ਸੇਵਾ ਬੈਟਰ ਹੋ ਸਕੇ ਸਰ ਇੱਕ ਪਬਲਿਕ ਦਾ ਕੁਐਸਚਨ ਹੈਗਾ ਜੋ ਆਮ ਤੌਰ ਤੇ ਪੁੱਛਿਆ ਜਾਂਦਾ ਹੈ ਕਿ ਬਾਈਕ ਚੋਰ ਜੋ ਹੁੰਦੇ ਆ ਬਹੁਤ ਜ਼ਿਆਦਾ ਹੁੰਦੇ ਆ ਇਹਨਾਂ ਕਿਸ ਤਰ੍ਹਾਂ ਕੋਈ ਸਪੈਸ਼ਲ ਕੁਝ ਕੀਤਾ ਜਾ ਰਿਹਾ ਹੈ ਹਾਂ ਇਹਦੇ ਲਈ ਨਾ ਅਸੀਂ ਜਿਹੜੇ ਕਿ ਬੇਲਡ ਆਊਟਸ ਆ ਰਹੇ ਹਨ ਇਲੈਕਸ਼ਨ ਦੇ ਦੌਰਾਨ ਖਾਸ ਕਰ ਤੇ ਬੇਲਡ ਆਊਟਸ ਨੂੰ ਅਸੀਂ ਡੇਲੀ ਮੋਨੀਟਰ ਕਰ ਰਹੇ ਹਾਂ ਉਹਨਾਂ ਦੀ ਨਿਗਰਾਨੀ ਰੱਖ ਰਹੇ ਹਾਂ ਜਿਨ੍ਹਾਂ ਤੇ ਜ਼ਿਆਦਾ ਪਰਚੇ ਵਗੈਰਾ ਹੈਗੇ ਆ ਥਾਣੇ ਦੇ ਐਸਐਚਓ ਨੂੰ ਹਦਾਇਤ ਹੈ ਕਿ ਉਹਨਾਂ ਤੇ ਨਿਗਰਾਨੀ ਰੱਖੀ ਜਾਵੇ ਤਾਂ ਕਿ ਜੇ ਉਹ ਦੁਬਾਰਾ ਇਹੋ ਜਿਹੀ ਗਤੀਵਿਧੀ ਚ ਲਿਪਟ ਹੁੰਦਾ ਫਿਰ ਬਣਦੀ ਕਾਰਵਾਈ ਕੀਤੀ ਜਾਵੇ ਕੋਈ ਡਾਟਾ ਹੈ ਕਿ ਪਿਛਲੇ ਸਾਲ ਕਿੰਨੇ ਚੋਰੀ ਹੋਈ ਹੈ ਇਸ ਤਰ੍ਹਾਂ ਦੇ ਕੋਈ ਕਿੰਨੇ ਚੋਰੀ ਡਾਟਾ ਹੁਣ ਇਸ ਮੌਕੇ ਤਾਂ ਨਹੀਂ ਪਰ ਮੈਂ ਤੁਹਾਨੂੰ ਲੈ ਕੇ ਦੇਵਾਂ ਸਰ ਇਲੈਕਸ਼ਨ ਨੂੰ ਲੈ ਕੇ ਆਮ ਤੌਰ ਤੇ ਵੈਸੇ ਨਾਕੀ ਰਿਗਰ ਪਰ ਦੱਸਾਂ ਨਹੀਂ ਕਿ ਕਿੰਨੀ ਚੈਕਿੰਗ ਨਹੀਂ ਮੈਂ ਡੇਲੀ 100 150 ਕਿਲੋਮੀਟਰ ਪੈਦਲ ਕਰਨਾ ਹੈ ਕਦੇ ਪਿਛਲੇ ਦੋ-ਤਿੰਨ ਹਫ਼ਤੇ ਨੂੰ ਜਦੋਂ ਆਤਾ ਲੱਗਦਾ ਹੋਇਆ ਕਦੇ ਵੀ ਚੈਕਿੰਗ ਨਹੀਂ ਹੈ ਉਹ ਸਰਾਫੀਆਂ ਦਾ ਸਭ ਤੋਂ ਵਸਤੇ ਵਿੱਚ ਵੀ ਕੋਈ ਜਿਵੇਂ ਮੰਨੀ ਹੈਗੀ ਹੈ ਕੋਈ ਲੰਬ ਤੋਂ ਜ਼ਿਆਦਾ ਲੇ ਕੋਈ ਚੋਰ ਵਸਤੇ ਵਿੱਚ ਨਹੀਂ ਬਸਾਂ ਨਹੀਂ ਚੈਕਿੰਗ ਕਰਾ ਲੈਣਗੇ ਇਸਕੋ ਇਟਸ ਅਪ ਦੀਪੀ ਰਾਤ ਸ਼ਿਗਨਾਨ ਸਿੰਘ ਜੀ ਐਂਡ ਫੌਜੀ ਉਹਨਾਂ ਦੇ ਜਿਹੜਾ ਚੌਕ ਬਣਿਆ ਹੋਇਆ ਤੇ ਟਰੱਕ ਵੱਲੋਂ ਮਾਰ ਕੇ ਕਾਫੀ ਤੋੜ ਦਿੱਤਾ ਗਿਆ ਪਰ ਪੀਸੀਐਫ ਕੋ ਪਤਾ ਤਾਂ ਉਪਨ ਦੇ ਜੀ ਪਤਾ ਹੀ ਨਹੀਂ ਲੱਗਿਆ ਕਿ ਰਾਹ ਨੂੰ ਕੌਣ ਮਾਰਿਆ ਉਹਨੂੰ ਅਸੀਂ ਜੋ ਵੀ ਉੱਦੀ ਕਾਰਵਾਈ ਹੋਗੀ ਉਹ ਕਰਾਂਗੇ ਥੈਂਕ ਯੂ ਠੀਕ ਹੈ ਸਰ